ਵੱਡੀ ਤੋਂ ਵੱਡੀ ਦਾਤ। ਪਰਮਾਤਮਾ ਨੇ ਸਾਨੂੰ ਸਾਹਾਂ ਦੀ ਦਾਤ ਬਖਸ਼ੀ ਆ ਆਕਸੀਜਨ ਰਾਹੀਂ। ਫਿਰ ਸਾਨੂੰ ਹਰ ਰੋਜ਼ ਨਵੀਂ ਸਵੇਰ ਬਖਸ਼ਦਾ ਹੈ। ਮਹਾਰਾਜ ਦੱਸਦੇ ਨੇ, ਜਿਸ ਨੇ ਜਿਸ ਦੇ ਮਨ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਪਿਆਰੀ ਲੱਗ ਗਈ, ਉਸ ਨੇ ਸਭ ਤੋਂ ਉੱਚੀ ਆਤਮਿਕ ਅਵਸਥਾ ਹਾਸਲ ਕਰ ਲਈ। ਸਿਫਤ ਸਲਾਹ ਤਾਂ ਹੀ ਉਹਨੂੰ ਪਿਆਰੀ ਲੱਗੇਗੀ ਜੇ ਉਹ ਪ੍ਰਭੂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣਦਾ ਹੈ ਤਾਂ। ਜੇ ਉੱਤੋਂ ਉੱਤੋਂ ਮੂੰਹ ਤੋਂ ਕਹਿਣ ਦੀਆਂ ਗੱਲਾਂ ਨੇ, ਮਨ ਵਿੱਚ ਨਹੀਂ ਵਸਦਾ ਤੇ ਮਨ ਮਨ ਆਈਆਂ ਕਰਦਾ, ਉਹ ਤਾਂ ਮੱਥਾ ਵੀ ਟੇਕ ਲੈਂਦਾ ਗੁਰੂ ਸਾਹਿਬ ਨੂੰ, ਕਥਾ ਕਹਾਣੀਆਂ ਕਰ ਵੀ ਲੈਂਦਾ ਤੇ ਸੁਣ ਵੀ ਲੈਂਦਾ, ਫਿਰ ਇਹਦਾ ਕੋਈ ਜ਼ਿਆਦਾ ਲਾਭ ਨਹੀਂ ਹੋਣ ਵਾਲਾ ਭਾਈ, ਜੇ ਉਸ ਪ੍ਰਭੂ ਪਰਮਾਤਮਾ ਨੂੰ ਆਪਣੇ ਹਿਰਦੇ ਘਰ ਵਿੱਚ ਨਾ ਵਸਾਇਆ ਤਾਂ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਹਰ ਹਰ ਰਸ ਪਾਇਆ ਗੁਰਮਤਿ ਹਰ ਧਿਆਇਆ, ਧੁਰ ਮਸਤਕ ਭਾਗ ਪੁਰਾਨ ਜੀਓ। ਜਿਸ ਨੇ ਗੁਰੂ ਦੀ ਮੱਤ ਲੈ ਕੇ ਪਰਮਾਤਮਾ ਦਾ ਸਿਮਰਨ ਕੀਤਾ, ਪਰਮਾਤਮਾ ਦੇ ਨਾਮ ਦਾ ਸਵਾਦ ਚੱਖਿਆ, ਉਸ ਦੇ ਮੱਥੇ ਉੱਤੇ ਧੁਰ ਦਰਗਾਹ ਤੋਂ ਲਿਖੇ ਹੋਏ ਪਹਿਲੇ ਭਾਗ ਜਾਗ ਪਏ। ਧੁਰ ਮਸਤਕ ਭਾਗ ਹਰ ਨਾਮ ਸੁਹਾਗ, ਹਰ ਨਾਮੇ ਹਰ ਗੁਣ ਗਾਇਆ। ਮਹਾਰਾਜ ਕਹਿੰਦੇ ਉਸ ਦੇ ਮੱਥੇ ਉੱਤੇ ਧੁਰ ਦਰਗਾਹ ਤੋਂ ਲਿਖਿਆ ਲੇਖ ਉੱਘੜ ਪਿਆ। ਹਰ ਨਾਮ ਵਿੱਚ ਉਸ ਨੇ, ਹਰ ਨਾਮ ਵਿੱਚ ਜੁੜ ਕੇ ਉਸ ਨੇ ਖਸਮ ਪ੍ਰਭੂ ਨੂੰ ਲੱਭ ਲਿਆ। ਉਹ ਸਦਾ ਹਰ ਨਾਮ ਵਿੱਚ ਜੁੜਿਆ ਰਹਿੰਦਾ ਹੈ, ਉਹ ਸਦਾ ਹੀ ਹਰੀ ਦੇ ਗੁਣ ਗਾਉਂਦਾ ਰਹਿੰਦਾ ਹੈ। ਜੇ ਇਹ ਮਨ ਵਿੱਚ ਹੋ ਜੇ ਵੀ ਪ੍ਰਭੂ ਪਰਮਾਤਮਾ ਆਪ ਜੀ ਦੀ ਕਿਰਪਾ ਸਦਕਾ ਹੀ ਸਾਰੀਆਂ ਦਾਤਾਂ ਮਿਲ ਰਹੀਆਂ, ਸੋਹਣੀ ਸਵੇਰ ਦੇ ਦਰਸ਼ਨ ਤੇਰੀ ਕਿਰਪਾ ਨਾਲ ਹੀ ਹੁੰਦੇ ਨੇ, ਫਿਰ ਉਹ ਧਿਆਨ ਵਿੱਚ ਪ੍ਰਭੂ ਪਰਮਾਤਮਾ ਤੇ ਫਿਰ ਤੇਰੇ ਭਾਈ ਚੰਗੇ ਕਰਮਾਂ ਦੀ ਨਿਸ਼ਾਨੀ ਹੈ। ਅੱਗੇ ਮਹਾਰਾਜ ਦੱਸਦੇ ਨੇ, ਮਸਤਕ ਮਣੀ ਪ੍ਰੀਤ ਬਹੁ ਪ੍ਰਗਟੀ, ਹਰ ਨਾਮੇ ਹਰ ਸੋਹਾਇਆ। ਮਹਾਰਾਜ ਕਹਿੰਦੇ ਉਸ ਦੇ ਮੱਥੇ ਉੱਤੇ ਪ੍ਰਭੂ ਚਰਨਾਂ ਦੀ ਪ੍ਰੀਤ ਦੀ ਮਣੀ ਚਮਕ ਉੱਠਦੀ ਹੈ। ਫੇਰ ਜੋਤੀ ਜੋਤ ਮਿਲੀ ਪ੍ਰਭ ਪਾਇਆ, ਮਿਲ ਸਤਿਗੁਰ ਮਨੁਆ ਮਾਨ ਜੀਓ। ਉਸ ਦੀ ਸੁਰਤ ਪ੍ਰਭੂ ਦੀ ਜੋਤ ਵਿੱਚ ਮਿਲ ਜਾਂਦੀ ਹੈ, ਉਹ ਪ੍ਰਭੂ ਨੂੰ ਮਿਲ ਪੈਂਦਾ ਹੈ। ਗੁਰੂ ਨੂੰ ਮਿਲ ਕੇ ਉਸ ਦਾ ਮਨ ਪਰਮਾਤਮਾ ਦੀ ਯਾਦ ਵਿੱਚ ਗਿੱਝ ਜਾਂਦਾ ਹੈ। ਫਿਰ ਮੇਲ ਮਿਲਾਪ ਹੁੰਦਾ ਭਾਈ ਪਰਮਾਤਮਾ ਦਾ ਤੇ ਜੀਵ ਆਤਮਾ ਦਾ।
ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ, ਹਰ ਕੀਰਤ ਮਨ ਭਾਈ ਪਰਮਗਤ ਪਾਈ, ਹਰ ਮਨ ਤਨ ਮੀਠ ਲਗਾਨ ਜੀਓ। ਜਿਸ ਨੇ ਮਨ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਪਿਆਰੀ ਲੱਗਣ ਲੱਗ ਗਈ, ਮਹਾਰਾਜ ਦੱਸਦੇ ਨੇ ਉਸ ਨੇ ਸਭ ਤੋਂ ਉੱਚੀ ਆਤਮਿਕ ਅਵਸਥਾ ਹਾਸਲ ਕਰ ਲਈ। ਉਸ ਦੇ ਮਨ ਵਿੱਚ, ਉਸ ਦੇ ਹਿਰਦੇ ਵਿੱਚ ਪ੍ਰਭੂ ਪਿਆਰਾ ਲੱਗਣ ਲੱਗ ਪਿਆ। ਹਰ ਹਰ ਜਸ ਗਾਇਆ ਪਰਮ ਪਦ ਪਾਇਆ, ਤੇ ਊਤਮ ਜਨ ਪ੍ਰਧਾਨ ਜੀਓ। ਮਹਾਰਾਜ ਕਹਿੰਦੇ ਜਿਹੜੇ ਮਨੁੱਖ ਪ੍ਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾਉਂਦੇ ਹਨ, ਉਹ ਸਭ ਤੋਂ ਉੱਚਾ ਆਤਮਿਕ ਦਰਜਾ ਹਾਸਲ ਕਰ ਲੈਂਦੇ ਹਨ। ਉਹ ਮਨੁੱਖ ਜਗਤ ਵਿੱਚ ਸ੍ਰੇਸ਼ਟ ਗਿਣੇ ਜਾਂਦੇ ਹਨ, ਇੱਜ਼ਤ ਵਾਲੇ ਸਮਝੇ ਜਾਂਦੇ ਹਨ। ਤਿਨ ਹਮ ਚਰਨ ਸਰੇਵੇ ਖਿਨ ਖਿਨ ਪਗ ਧੋਵੇ, ਜਿਨ ਹਰ ਮੀਠ ਲਗਾਨ ਜੀਓ। ਭਾਈ ਜਿਨ੍ਹਾਂ ਨੂੰ ਪ੍ਰਭੂ ਪਰਮਾਤਮਾ ਦਾ ਨਾਮ ਮਿੱਠਾ ਲੱਗਦਾ ਹੈ, ਉਹੀ ਮਨੁੱਖ ਉਹਦੀ ਸਿਫਤ ਸਲਾਹ ਵਿੱਚ ਜੁੜਦੇ ਨੇ, ਉਹੀ ਉਹਦੇ ਗੁਣ ਗਾਉਂਦੇ ਨੇ। ਜਿਨ੍ਹਾਂ ਮਨੁੱਖਾਂ ਨੂੰ ਪਰਮਾਤਮਾ ਪਿਆਰਾ ਲੱਗਦਾ ਹੈ, ਅਸੀਂ ਉਹਨਾਂ ਦੇ ਚਰਨਾਂ ਦੀ ਸੇਵਾ ਕਰਦੇ ਹਾਂ, ਅਸੀਂ ਉਹਨਾਂ ਦੇ ਹਰ ਵੇਲੇ ਪੈਰ ਧੋਂਦੇ ਹਾਂ। ਤਿਨ ਹਮ ਚਰਨ ਸਰੇਵੇ ਖਿਨ ਖਿਨ ਪਗ ਧੋਵੇ, ਜਿਨ ਹਰ ਮੀਠ ਲਗਾਨ ਜੀਓ। ਉਹ ਭਾਈ ਫਿਰ ਸਤਿਕਾਰਯੋਗ ਹੁੰਦੇ ਨੇ ਮਨੁੱਖ, ਤੇ ਉਹ ਆਪ ਵੀ ਜਿਹੜੇ ਗੁਰੂ ਦੇ ਪਿਆਰੇ ਨੇ, ਉਹ ਸਭ ਦਾ ਸ਼ੁਕਰਾਨਾ, ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ ਤੇ ਸਭ ਦਾ ਸਤਿਕਾਰ ਕਰਦੇ ਨੇ। ਕਿਉਂਕਿ ਜਦੋਂ ਪ੍ਰਮਾਤਮਾ ਪਿਆਰਾ ਲੱਗਦਾ, ਫਿਰ ਪ੍ਰਮਾਤਮਾ ਦੀ ਅੰਸ਼ ਬੰਸ਼ ਨਾਲ ਵੀ ਪਿਆਰ ਹੋ ਜਾਂਦਾ। ਆਪਾਂ ਸਾਰੇ ਜੀਵ, ਪੇੜ ਪੌਦੇ, ਜੀਵ ਜੰਤੂ, ਕੀੜ ਮਕੌੜੇ, ਕੀਟ ਪਤੰਗੇ, ਪਸ਼ੂ ਪੰਛੀ ਤੇ ਮਨੁੱਖ ਤਾਂ ਸਭ ਆਪਾਂ ਉਸ ਪ੍ਰਭੂ ਪਰਮਾਤਮਾ ਦੀ ਅੰਸ਼ ਬੰਸ਼ ਹਾਂ। ਜਿਹੜਾ ਪਰਮਾਤਮਾ ਦੇ ਨਾਲ ਪਿਆਰ ਕਰਦਾ ਮਨੁੱਖ ਭਾਈ, ਉਹ ਉਹਦੀ ਅੰਸ਼ ਬੰਸ਼ ਨਾਲ ਵੀ ਪਿਆਰ ਕਰਦਾ। ਜਿਵੇਂ ਸੌਖੀ ਜਿਹੀ ਧਾਰਨਾ ਸਮਝ ਗਏ, ਜਿਸ ਪਰਿਵਾਰ ਦੇ ਨਾਲ, ਚਾਹੇ ਸ਼ਰੀਕੇ ਦੇ ਵਿੱਚ ਆ, ਚਾਹੇ ਨਗਰ ਵਿੱਚ ਆ ਤੇ ਚਾਹੇ ਉਹ ਰਿਸ਼ਤੇਦਾਰ ਆ, ਜਿਸ ਪਰਿਵਾਰ ਦੇ ਨਾਲ ਆਪਣਾ ਪਿਆਰ ਆ ਤੇ ਆਪਾਂ ਉਹਦੇ ਬੱਚਿਆਂ ਪਰ ਬੱਚਿਆਂ ਨਾਲ ਵੀ ਪਰਿਵਾਰ ਪਿਆਰ ਕਰਦੇ ਹਾਂ, ਫਿਰ ਉਹਦੇ ਬੱਚੇ ਵੀ ਸਾਨੂੰ ਚੰਗੇ ਲੱਗਦੇ ਨੇ। ਜੇ ਸਾਡਾ ਉਹਨਾਂ ਰਿਸ਼ਤੇਦਾਰਾਂ ਨਾਲ, ਭੈਣ ਭਰਾਵਾਂ ਨਾਲ ਪਿਆਰ ਹੀ ਨਹੀਂ ਹੈ, ਤਾਂ ਸਾਨੂੰ ਉਹਨਾਂ ਦੇ ਬੱਚੇ ਵੀ ਨਹੀਂ ਪਿਆਰੇ ਲੱਗਦੇ ਫਿਰ। ਇਸੇ ਤਰ੍ਹਾਂ ਹੀ ਇਹ ਗੱਲ ਸਮਝਣ ਵਾਸਤੇ ਸੌਖੀ ਗੱਲ ਸਮਝਣੇ ਆ ਸੌਖਾ ਕਰਕੇ ਵੀ ਜੇ ਪ੍ਰਭੂ ਪਰਮਾਤਮਾ ਦੇ ਨਾਲ ਭਾਈ ਪਿਆਰ ਕਰਦਾ ਜਿਹੜਾ ਮਨੁੱਖ, ਭੈਣ ਭਾਈ, ਉਹ ਫਿਰ ਉਹਦੀ ਅੰਸ਼ ਬੰਸ਼ ਨਾਲ ਵੀ ਪਿਆਰ ਕਰਦਾ, ਫਿਰ ਵਿਤਕਰੇ ਨਹੀਂ ਕਰਦਾ, ਈਰਖਾ ਨਹੀਂ ਰੱਖਦਾ, ਕਿਸੇ ਦੇ ਵਧਣ ਫੁੱਲਣ ਤੇ ਸਾੜਾ ਨਹੀਂ ਕਰਦਾ। ਨਹੀਂ ਤਾਂ ਸਾਡੇ ਬਹੁਤ ਸਾਰੇ, ਸਾਰੇ ਨਹੀਂ, ਬਹੁਤ ਸਾਰੇ ਕਹਿ ਲੈਂਦੇ ਹਾਂ ਬਿਰਲਿਆਂ ਨੂੰ ਛੱਡ ਕੇ, ਕਿਸੇ ਦੀ ਚੜ੍ਹਦੀ ਕਲਾ ਦੇਖ ਕੇ ਕੋਈ ਦੁਖੀ ਹੁੰਦਾ, ਕਿਸੇ ਦੀਆਂ ਕੋਈ ਸੁੱਖ ਸਹੂਲਤਾਂ ਦੇਖ ਕੇ ਦੁਖੀ ਹੁੰਦਾ। ਜਿਵੇਂ ਕਿ ਇੱਕ ਧਾਰਨਾ ਜਿਹੀ ਹੁੰਦੀ ਆ ਵੀ ਬੱਚਿਆਂ ਦੇ ਰਿਜ਼ਲਟ ਆਏ ਅਤੇ ਬੱਚਾ ਗੁਆਂਢੀਆਂ ਦਾ ਫੇਲ ਹੋ ਗਿਆ ਅਤੇ ਆਪ ਦਾ ਪਾਸ ਹੋਇਆ। ਕਿਸੇ ਨੇ ਪੁੱਛਿਆ ਵੀ ਬੜਾ ਖੁਸ਼ ਆ ਅੱਜ, ਖੁਸ਼ ਬੜਾ। ਕਹਿੰਦਾ ਕਿਵੇਂ ਤੇਰੇ ਬੱਚੇ ਦੇ ਮਤਲਬ ਵੀ ਪਾਸ ਹੋ ਗਿਆ? ਕਹਿੰਦਾ ਹਾਂਜੀ। ਕਹਿੰਦਾ ਚੰਗੇ ਨੰਬਰ ਲੈ ਕੇ ਪਾਸ ਹੋਇਆ? ਕਹਿੰਦਾ ਨਹੀਂ, ਮਸਾਂ ਹੀ ਪਾਸ ਹੋਇਆ, ਮੂੰਹ ਢਿੱਲਾ ਜਿਹਾ ਕਰਕੇ ਦੱਸਦਾ। ਉਹ ਪੁੱਛਣ ਵਾਲੇ ਨੇ ਪੁੱਛਿਆ, ਕਹਿੰਦਾ ਮੂੰਹ ਢਿੱਲਾ ਜਿਹਾ ਕਰਕੇ ਦੱਸਦਾ, ਮਸਾਂ ਹੀ ਪਾਸ ਹੋਇਆ, ਖੁਸ਼ ਤੂੰ ਬੜਾ ਦਿਖਦਾ। ਕਹਿੰਦਾ ਖੁਸ਼ ਤਾਂ ਮੈਂ ਤਾਂ ਗੁਆਂਢੀਆਂ ਦਾ ਫੇਲ ਹੋ ਗਿਆ। ਆਹ ਬਿਰਤੀ ਆ ਲੋਕਾਂ ਦੀ, ਖੁਦਗਰਜੀ ਵੱਧ ਗਈ। ਜੇ ਤਾਂ ਭਾਈ ਇਹੋ ਜਿਹੀ ਬਿਰਤੀ ਚੱਕੀ ਫਿਰਦਾ ਤੂੰ, ਫਿਰ ਤਾਂ ਪ੍ਰਭੂ ਪਰਮਾਤਮਾ ਤੇਰੇ ਤੋਂ ਬਹੁਤ ਦੂਰ ਹੈ। ਫਿਰ ਚਾਹੇ ਕੁਛ ਕਰੀ ਚੱਲ, ਚਾਹੇ ਧਰਮ ਦੇ ਨਾਂ 'ਤੇ ਕਰਮ ਕਰੀ ਚੱਲ, ਚਾਹੇ ਮੱਥੇ ਟੇਕੀ ਚੱਲ ਅਤੇ ਚਾਹੇ ਕੁਛ ਕਰੀ ਚੱਲ, ਜੇ ਤੇਰੇ ਅੰਦਰ ਈਰਖਾ ਹੈਗੀ ਆ ਤਾਂ ਫਿਰ ਤੂੰ ਪ੍ਰਭੂ ਪਰਮਾਤਮਾ ਨੂੰ ਪਿਆਰਾ ਨਹੀਂ ਲੱਗ ਸਕਦਾ। ਹਾਂ, ਅਕਾਲ ਪੁਰਖ ਵਾਹਿਗੁਰੂ ਨੇ ਜਿਹੜੀਆਂ ਦਾਤਾਂ ਬਖਸ਼ੀਆਂ ਹੈ ਸੰਸਾਰ ਨੂੰ, ਉਹ ਤੈਨੂੰ ਮਿਲੀ ਜਾਣੀਆਂ। ਦਿਨ ਰਾਤ ਮਿਲ ਗਈ ਤੈਨੂੰ, ਸਵਾਸਾਂ ਦੀ ਪੂੰਜੀ ਮਿਲ ਰਹੀ ਆ, ਖਾਣਾ ਦਾਣਾ ਮਿਲ ਰਿਹਾ, ਉਹ ਤੈਨੂੰ ਸਿਰ ਸਿਰ ਰਿਜ਼ਕ ਸੰਭਾਹੇ ਠਾਕੁਰ, ਉਹ ਤਾਂ ਸਿਰ 'ਤੇ ਪੋਟਲੀ ਬੰਨ੍ਹ ਕੇ ਪਹਿਲਾਂ ਧਰ ਦਿੰਦਾ ਸੁੱਖ ਸਹੂਲਤਾਂ ਦੀ ਅਤੇ ਰਿਜ਼ਕ ਰਿਜ਼ਕ ਪਾਣੀ ਦੀ, ਕਿਉਂਕਿ ਤੇਰੇ ਜਨਮ ਲੈਣ ਤੋਂ ਪਹਿਲਾਂ ਉਹਨੇ ਦੁੱਧ ਦੀ ਦਾਤ ਦੇ ਤੀ ਤੈਨੂੰ ਵੀ ਤੂੰ ਭੁੱਖਾ ਪਿਆਸਾ ਨਾ ਰਹੇ। ਤੂੰ ਸ਼ੁਕਰਾਨਾ ਉਹਦਾ ਕਰ ਚਾਹੇ ਨਾ ਕਰ, ਪਰ ਉਹਨੇ ਜਿਹੜੀ ਤੈਨੂੰ ਦਾਤ ਇੱਕ ਵਾਰੀ ਦੇਤੀ, ਉਹ ਤੂੰ ਆਪਣੀ ਜਿੰਨੀ ਉਹਨੇ ਸਵਾਸਾਂ ਦੀ ਪੂੰਜੀ ਦਿੱਤੀ ਆ, ਓਨੀ ਤੂੰ ਭੋਗ ਕੇ ਹੀ ਜਾਣਾ, ਸੁੱਖ ਆਨੰਦ ਮਾਣ ਕੇ ਹੀ ਜਾਣਾ ਦੁਨੀਆ ਤੋਂ। ਹੰਕਾਰ ਭਾਵੇਂ ਚੱਕੀ ਫਿਰ ਵੀ ਤੂੰ ਆਪਣੇ ਕੋਲ ਤਾਂ ਬੜਾ ਕੁਛ, ਆਪਾਂ ਕਿਹਦੇ ਲੈਣ ਦੇ ਆ। ਉੱਤੋਂ ਉੱਤੋਂ ਤੂੰ ਕਹਿੰਦਾ ਬੜੀਆਂ ਦਾਤਾਂ ਪ੍ਰਭੂ ਪਰਮਾਤਮਾ ਦੀਆਂ ਬਖਸ਼ੀਆਂ, ਪਰ ਉਹਦਾ ਸ਼ੁਕਰਾਨਾ ਨਹੀਂ ਕਰਦਾ। ਜਦੋਂ ਇਨਸਾਨ ਸ਼ੁਕਰਾਨੇ ਵਿੱਚ ਆਉਂਦਾ, ਫੇਰ ਭਾਈ ਉਹ ਪ੍ਰਭੂ ਪਰਮਾਤਮਾ ਨੂੰ ਪਿਆਰਾ ਲੱਗਣ ਲੱਗਦਾ। ਦੁੱਖ ਵਿੱਚ ਵੀ ਸੁੱਖ ਵਿੱਚ ਵੀ ਉਹ ਉਹਦਾ ਸ਼ੁਕਰ ਕਰਨਾ ਪਰਮਾਤਮਾ ਦਾ। ਇਹ ਭਾਈ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆਂ ਦੀ ਨਿਸ਼ਾਨੀ ਆ, ਜਿਹੜੇ ਇਸ ਚੀਜ਼ ਨੂੰ ਮਹਿਸੂਸ ਕਰਦੇ ਹਨ ਵੀ ਹੇ ਵਾਹਿਗੁਰੂ ਜੀ ਕਿੰਨੇ ਦਇਆਵਾਨ ਹਨ ਜੋ ਸਾਨੂੰ ਨਵੇਂ ਦਿਨ ਦੀ ਸੋਹਣੀ ਸਵੇਰ ਦੇਖਣ ਦਾ ਮੌਕਾ ਦਿੰਦੇ ਹਨ। ਅਸੀਂ ਉਹਨਾਂ ਦਾ ਪਰ ਉਪਕਾਰ ਦਾ ਦੇਣਾ ਨਹੀਂ ਦੇ ਸਕਦੇ, ਸ਼ੁਕਰਾਨਾ ਤਾਂ ਕਰ ਸਕਦੇ ਹਾਂ ਵੀ ਸ਼ੁਕਰ ਆ ਮਾਲਕਾ ਆਪ ਜੀ ਦਾ ਸ਼ੁਕਰ ਆ, ਇਹ ਤਾਂ ਕਰ ਹੀ ਸਕਦੇ ਆ ਨਾ। ਜੇ ਤੂੰ ਨਾ ਸ਼ੁਕਰਾ ਭਾਈ, ਫਿਰ ਤੇਰਾ ਜੀਵਨ ਕਾਹਦਾ? ਫਿਰ ਮਨੁੱਖਾ ਜਨਮ ਕੌਡੀਆਂ ਬਦਲੇ ਗੁਆਤਾ ਤੂੰ, ਹੀਰੇ ਵਰਗਾ ਜਨਮ।
ਅੱਗੇ ਮਹਾਰਾਜ ਦੱਸਦੇ ਨੇ, ਹਰ ਮੀਠਾ ਲਾਇਆ ਪਰਮ ਸੁਖ ਪਾਇਆ, ਮੁਖ ਭਾਗਾ ਰਤੀ ਚਾਰੇ। ਜਿਨ੍ਹਾਂ ਨੂੰ ਪਰਮਾਤਮਾ ਪਿਆਰਾ ਲੱਗਾ ਲੱਗਾ ਜਿਨ੍ਹਾਂ ਨੂੰ ਪਰਮਾਤਮਾ ਪਿਆਰਾ ਲੱਗਾ, ਉਹਨਾਂ ਸਭ ਤੋਂ ਉੱਚਾ ਆਤਮਿਕ ਆਨੰਦ ਮਾਣਿਆ। ਉਹਨਾਂ ਦੇ ਮੂੰਹ ਉੱਤੇ ਚੰਗੇ ਭਾਗਾਂ ਦੀ ਸੁੰਦਰ ਮਣੀ ਚਮਕ ਪਈ। ਅੱਗੇ ਮਹਾਰਾਜ ਦੱਸਦੇ ਨੇ, ਗੁਰਮਤਿ ਹਰ ਗਾਇਆ ਹਰ ਹਾਰ ਉਰ ਪਾਇਆ, ਹਰ ਨਾਮਾ ਕੰਠ ਧਾਰੇ। ਜਿਹੜਾ ਮਨੁੱਖ ਗੁਰੂ ਦੀ ਮੱਤ ਲੈ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ, ਪਰਮਾਤਮਾ ਦੇ ਗੁਣਾਂ ਦਾ, ਪਰਮਾਤਮਾ ਦੇ ਨਾਮ ਦਾ ਹਾਰ ਹਾਰ ਆਪਣੇ ਹਿਰਦੇ ਵਿੱਚ ਸਾਂਭਦਾ ਹੈ, ਆਪਣੇ ਗਲ ਵਿੱਚ ਪਾਉਂਦਾ ਹੈ। ਹਿਰਦੇ ਰੂਪੀ ਗਲੇ ਵਿੱਚ ਪ੍ਰਭੂ ਪਰਮਾਤਮਾ ਦੇ ਨਾਮ ਦਾ ਹਾਰ ਕੰਠ ਲਗਾਏ ਰੱਖਦਾ। ਅੱਗੇ ਮਹਾਰਾਜ ਦੱਸਦੇ ਨੇ, ਸਭ ਏਕ ਦ੍ਰਿਸ਼ਟ ਸਮਤ ਕਰ ਦੇਖੇ, ਸੰਮਤ ਵਾਹਿਗੁਰੂ। ਸਭ ਏਕ ਦ੍ਰਿਸ਼ਟ ਸੰਮਤ ਕਰ ਦੇਖੇ, ਸਭ ਆਤਮ ਰਾਮ ਪਛਾਣ ਜੀਓ। ਹਰ ਹਰ ਜਸ ਗਾਇਆ ਪਰਮ ਪਦ ਪਾਇਆ, ਤੇ ਊਤਮ ਜਨ ਪ੍ਰਧਾਨ ਜੀਓ। ਮਹਾਰਾਜ ਕਹਿੰਦੇ ਉਹ ਸਾਰੀ ਲੁਕਾਈ ਨੂੰ ਇੱਕ ਪਿਆਰ ਨਿਗਾਹ ਨਾਲ ਇੱਕੋ ਜਿਹਾ ਸਮਝ ਕੇ ਵੇਖਦਾ ਹੈ। ਉਹ ਹਰ ਥਾਂ ਸਰਬ ਵਿਆਪਕ ਵਿਆਪਕ ਪਰਮਾਤਮਾ ਨੂੰ ਵਸਦਾ ਪਛਾਣਦਾ ਹੈ। ਵੀ ਉਹ ਸਾਰਿਆਂ ਵਿੱਚ ਪ੍ਰਭੂ ਪਰਮਾਤਮਾ ਨੂੰ ਦੇਖਦਾ। ਜਿਵੇਂ ਆਪਾਂ ਪਹਿਲਾਂ ਗੱਲ ਕਰੀ ਆ ਵੀ ਜੇ ਭਾਈ ਪਰਮਾਤਮਾ ਦੇ ਨਾਲ ਪਿਆਰ ਆ ਤਾਂ ਫਿਰ ਉਹਦੀ ਅੰਸ਼ ਬੰਸ਼ ਨਾਲ ਵੀ ਪਿਆਰ ਕਰਨਾ ਪੈਣਾ। ਆਪਾਂ ਸਾਰੇ ਜੀਵ ਉਹਦੀ ਅੰਸ਼ ਬੰਸ਼ ਆ, ਸਾਰਿਆਂ ਜੀਵਾਂ ਨਾਲ ਪਿਆਰ ਰੱਖਣਾ ਪੈਣਾ। ਜੇ ਦੇਖ ਕੇ ਭਮੱਤਰੀ ਲੱਗਦੀ ਆ, ਜਿਵੇਂ ਆਪਣੇ ਵਾਲੀ ਭਾਸ਼ਾ 'ਚ ਇੱਧਰ ਚੱਲਦੀ ਆ ਆਪਣੇ ਏਰੀਏ 'ਚ, ਵੀ ਦੇਖ ਕੇ ਭਮੱਤਰ ਜਾਣਾ, ਭਮੱਤਰ ਜਾਣਾ ਕਹਿੰਦੇ ਆ। ਭਮੱਤਰ ਦਾ ਮਤਲਬ ਆ ਵੀ ਹਾਵ ਭਾਵ ਹੀ ਬਦਲ ਜਾਣੇ, ਕ੍ਰੋਧੀ ਹੋ ਜਾਣਾ, ਕਿਸੇ ਨੂੰ ਦੇਖ ਕੇ ਖਿੱਝ ਚੜ੍ਹਨੀ। ਤੈਨੂੰ ਪ੍ਰਭੂ ਪਰਮਾਤਮਾ ਦਾ ਪਿਆਰ ਨਹੀਂ ਮਿਲ ਸਕਦਾ। ਜੀਵਨ ਤੋਂ ਆਪਦਾ ਬਸਰ ਕਰ ਹੀ ਜਾਣਾ, ਆਪਾਂ ਪਹਿਲਾਂ ਗੱਲ ਕਰ ਲਈ, ਜੀਵਨ ਬਸਰ ਕਰ ਹੀ ਜਾਣਾ ਚੰਗਾ ਮਾੜਾ, ਕਿਉਂਕਿ ਜੀਵਨ ਬਸਰ ਤਾਂ ਆਪਦੀਆਂ ਆਦਤਾਂ ਮੁਤਾਬਕ ਬਸਰ ਹੁੰਦਾ ਨਾ। ਜਿਹੋ ਜਿਹੀ ਵੀ ਸਾਡੇ ਮਨ ਦੀ ਅਵਸਥਾ ਹੈ, ਉਹੋ ਜਿਹਾ ਸਾਡਾ ਜੀਵਨ ਹੋ ਜਾਂਦਾ। ਮਹਾਰਾਜ ਦੱਸਦੇ ਨੇ, ਹਰ ਹਰ ਜਸ ਗਾਇਆ ਪਰਮ ਪਦ ਪਾਇਆ, ਤੇ ਊਤਮ ਜਨ ਪ੍ਰਧਾਨ ਜੀਓ। ਜਿਹੜੇ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾਉਂਦੇ ਹਨ, ਉਹ ਸਭ ਤੋਂ ਉੱਚਾ ਆਤਮਿਕ ਦਰਜਾ ਹਾਸਲ ਕਰ ਲੈਂਦੇ ਹਨ। ਉਹ ਮਨੁੱਖ ਜਗਤ ਵਿੱਚ ਸ੍ਰੇਸ਼ਟ ਗਿਣੇ ਜਾਂਦੇ ਹਨ, ਇੱਜ਼ਤ ਵਾਲੇ ਸਮਝੇ ਜਾਂਦੇ ਹਨ।
ਬਾਰ-ਬਾਰ ਦੇਖੋ, ਰਿਪੀਟ ਕਰ ਕਰਕੇ ਮਹਾਰਾਜ ਸਮਝਾਉਂਦੇ ਨੇ। ਜੇ ਫੇਰ ਵੀ ਨਹੀਂ ਮਨੁੱਖ ਤੂੰ ਸਮਝਦਾ ਜਾਣਦਾ, ਫਿਰ ਦੱਦੇ ਦੋਸ਼ ਨਾ ਦੇਉ ਕਿਸੇ ਦੋਸ਼ ਕਰਮ ਆਪਣਿਆਂ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਫਿਰ ਕਰਮਾਂ ਦਾ ਫਲ ਤਾਂ ਮਿਲੇਗਾ ਹੀ ਭਾਈ, ਜੋ ਬੀਜੇਗਾ ਵੱਢੇਗਾ ਮਨਾ ਮੇਰਿਆ, ਉਹੀ ਵੱਢਣਾ ਪੈਣਾ ਫਿਰ। ਅੱਗੇ ਮਹਾਰਾਜ ਦੱਸਦੇ ਨੇ, ਸਤ ਸੰਗਤ ਮਨ ਭਾਈ ਹਰ ਰਸਨ ਰਸਾਈ, ਵਿੱਚ ਸੰਗਤ ਹਰ ਰਸ ਹੋਏ ਜੀਓ। ਮਹਾਰਾਜ ਕਹਿੰਦੇ ਨੇ, ਹਰ ਨਾਮ ਦੇ ਰਸ ਨਾਲ ਰਸੀ ਹੋਈ ਸਾਧ ਸੰਗਤ ਵਿੱਚ ਮਨੁੱਖ ਨੂੰ ਆਪਣੇ ਮਨ ਵਿੱਚ ਪਿਆਰੀ ਲੱਗਦੀ ਹੈ। ਉਸ ਨੂੰ ਸੰਗਤ ਵਿੱਚ ਹਰ ਨਾਮ ਦਾ ਸਵਾਦ ਪ੍ਰਾਪਤ ਹੁੰਦਾ ਹੈ। ਦੁਬਾਰੇ ਬੋਲਦਾ ਜੀ, ਸਤ ਸੰਗਤ ਮਨ ਭਾਈ ਹਰ ਰਸਨ ਰਸਾਈ, ਵਿੱਚ ਸੰਗਤ ਹਰ ਰਸ ਹੋਏ ਜੀਓ। ਭਾਈ ਜੇ ਸੱਚੀ ਸੰਗਤ ਕਰੇਗਾ, ਗੁਰੂ ਦੀ ਸੰਗਤ ਕਰੇਗਾ, ਗੁਰਮੁਖ ਪਿਆਰਿਆਂ ਦੇ ਨਾਲ ਤੇਰਾ ਮੇਲ ਮਿਲਾਪ ਹੋਏਗਾ, ਫੇਰ ਇਹ ਗੱਲ ਬਣਨੀ ਆ। ਹਰ ਨਾਮ ਦੇ ਰਸ ਦਾ, ਹਰ ਨਾਮ ਦੇ ਰਸ ਨਾਲ ਰਸੀ ਹੋਈ ਸਾਧ ਸੰਗਤ ਜਿਸ ਮਨੁੱਖ ਨੂੰ ਆਪਣੇ ਮਨ ਵਿੱਚ ਪਿਆਰੀ ਲੱਗਦੀ ਹੈ, ਉਸ ਨੂੰ ਸੰਗਤ ਵਿੱਚ ਹਰ ਨਾਮ ਦਾ ਸਵਾਦ ਪ੍ਰਾਪਤ ਹੁੰਦਾ ਹੈ, ਉਹਨੂੰ ਭਾਈ ਪ੍ਰਾਪਤੀ ਹੋਣੀ ਆ। ਨਹੀਂ ਤਾਂ ਫਿਰ ਈਰਖਾ ਨਾਲ ਭਰਿਆ ਤੁਰਿਆ, ਫਿਰ ਕੋਈ ਚੱਜ ਨਾਲ ਬੁਲਾਉਂਦਾ ਵੀ ਹੈ ਨਹੀਂ। ਫਿਰ ਹਰ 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 ਅਰਾਧਿਆ ਗੁਰ ਸ਼ਬਦ ਵਿਗਾਸਿਆ, ਬੀਜਾ ਅਵਰ ਨ ਕੋਏ ਜੀਓ। ਉਹ ਮਨ, ਉਹ ਮਨੁੱਖ ਜਿਉਂ-ਜਿਉਂ ਪਰਮਾਤਮਾ ਦਾ ਨਾਮ ਅਰਾਧਦਾ ਹੈ, ਗੁਰੂ ਦੇ ਸ਼ਬਦ ਦੀ ਬਰਕਤ ਨਾਲ ਉਸ ਦਾ ਹਿਰਦਾ ਖਿੜ ਆਉਂਦਾ ਹੈ। ਉਸ ਨੂੰ ਕਿਤੇ ਵੀ ਪਰਮਾਤਮਾ ਤੋਂ ਬਿਨਾਂ ਕੋਈ ਹੋਰ ਨਹੀਂ ਦਿਸਦਾ। ਅਵਰ ਨ ਕੋਏ ਹਰ ਅੰਮ੍ਰਿਤ ਸੋਏ, ਜਿਨ ਪੀਆ ਸੋ ਬਿਧ ਜਾਣੇ। ਮਹਾਰਾਜ ਕਹਿੰਦੇ ਉਹੀ ਮਨੁੱਖਾਂ ਨੂੰ ਇਹ ਸੋਝੀ ਆ ਸਕਦੀ ਹੈ ਜਿਸ ਨੂੰ ਕਿਤੇ ਵੀ ਪ੍ਰਭੂ ਤੋਂ ਬਿਨਾਂ ਕੋਈ ਹੋਰ ਨਹੀਂ ਦਿਸਦਾ। ਉਹ ਸਦਾ ਆਤਮਿਕ ਜੀਵਨ ਦੇਣ ਵਾਲਾ ਹਰ ਨਾਮ ਜਲ ਪੀਂਦਾ ਰਹਿੰਦਾ ਹੈ। ਜਿਹੜਾ ਮਨੁੱਖ ਇਹ ਨਾਮ ਅੰਮ੍ਰਿਤ ਪੀਂਦਾ ਹੈ, ਉਹੀ ਆਪਣੀ ਆਤਮਿਕ ਦਸ਼ਾ ਨੂੰ ਜਾਣਦਾ ਹੈ। ਧੰਨ ਧੰਨ ਗੁਰ ਪੂਰਾ, ਧੰਨ ਧੰਨ ਗੁਰੂ ਪੂਰਾ ਪ੍ਰਭ ਪਾਇਆ, ਲਗ ਸੰਗਤ ਨਾਮ ਪਛਾਣੇ। ਮਹਾਰਾਜ ਕਹਿੰਦੇ ਉਹ ਮਨੁੱਖ ਹਰ ਵੇਲੇ ਪੂਰੇ ਗੁਰੂ ਦਾ ਧਿਆਨ ਧੰਨਵਾਦ ਕਰਦਾ ਹੈ, ਕਿਉਂਕਿ ਗੁਰੂ ਦੀ ਰਾਹੀਂ ਉਹ ਪਰਮਾਤਮਾ ਨੂੰ ਮਿਲ ਪੈਂਦਾ ਹੈ। ਗੁਰੂ ਦੀ ਸੰਗਤ ਦੀ ਸ਼ਰਨ ਪੈ ਕੇ ਉਹ ਪਰਮਾਤਮਾ ਦੇ ਨਾਲ ਡੂੰਘੀ ਸਾਂਝ ਪਾਉਂਦਾ ਹੈ। ਡੂੰਘੀ ਸਾਂਝ ਦਾ ਮਤਲਬ ਵੀ ਗੂੜ੍ਹਾ ਰਿਸ਼ਤਾ ਬਣ ਜਾਂਦਾ।
ਨਾਮੋ ਸੇਵ ਨਾਮੋ ਆਰਾਧੇ, ਬਿਨ ਨਾਮੈ ਅਵਰ ਨ ਕੋਇ ਜੀਉ।